ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਫੇਰ ਆਪਾਂ ਨਵੀਂ ਵਿਸ਼ੇ ਤੇ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ ਤੇ ਇਸ ਵਿੱਚ ਜਿਹੜਾ ਆਪਣੇ ਪੰਜਾਬ ਨੇ ਮੁਹਿੰਮ ਚਲਾਈ ਹੈ, ਪ੍ਰਵਾਸੀ ਭਜਾਓ ਪੰਜਾਬ ਬਚਾਓ, ਉਹਦੇ ਪ੍ਰਤੀ ਆਪਾਂ ਗੱਲ ਕਰਨ ਲੱਗੇ ਹਾਂ। ਤੇ ਸਾਡੇ ਨਾਲ ਵੀਰ ਭਲਵਾਨ ਜੰਗ ਭਲਵਾਨ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਬਾਈ ਇੱਕ ਆਪਣੇ ਮੁਹਿੰਮ ਚੱਲੀ ਆ ਵੀ ਭਈਏ ਭਜਾਓ ਪੰਜਾਬ ਬਚਾਓ।
ਹਾਂਜੀ।
ਤੇ ਬਈ ਜਿਹੜੇ ਆਪਣੇ ਭਈਏ ਪਿੰਡ ਸੀ, ਮੈਂ ਇੱਕ ਭਈਏ ਨਾਲ ਮੈਂ ਗੱਲ ਕੀਤੀ, ਮੈਂ ਤੁਹਾਡੇ ਸਹੀ ਤੁਹਾਡੇ ਜਿਹੜੇ ਭਈਆਂ ਨੇ ਨਾ ਟਰੱਕ ਭਰ ਭਰ ਵੀ ਬਿਹਾਰ ਨੂੰ ਭੇਜਾਂਗੇ, ਠੀਕ ਹੈ।
ਹਾਂਜੀ। ਹਾਂਜੀ।
ਉਹ ਕਹਿੰਦਾ ਬਈ ਭੇਜ ਦਿਓ ਕਹਿੰਦਾ, ਤੇ ਕਹਿੰਦਾ ਸਾਡੇ ਕੋਲ ਜ਼ਮੀਨ ਜਾਇਦਾਦ ਤਾਂ ਹੈਗੀਆਂ ਨੇ,
ਹਾਂਜੀ। ਬਿਲਕੁਲ, ਉੱਥੇ ਖੇਤਰਫਲ ਬਹੁਤ ਵੱਡਾ ਬਿਹਾਰ ਦਾ।
ਖੇਤਰਫਲ ਬਹੁਤ ਵੱਡਾ ਨਾ, ਤੇ ਕਹਿੰਦੇ ਭੁੱਖੇ ਤੁਸੀਂ ਮਰੋ ਕਹਿੰਦੇ ਜੱਟ ਲੋਕ।
ਹਾਂਜੀ। ਹਾਂਜੀ।
ਮੈਂ ਕਿਹਾ ਉਹ ਕਿਉਂ?
ਹਾਂਜੀ।
ਕਹਿੰਦਾ ਤੁਹਾਡੇ ਕੋਈ ਕੰਮ ਕਰਕੇ ਖੁਸ਼ ਨਹੀਂ ਹੈਗਾ ਕਹਿੰਦਾ ਕੋਈ, ਪਹਿਲਾਂ ਗੱਲ ਤਾਂ ਕਹਿੰਦਾ ਜੇ ਚਾਹ ਵੀ ਲਿਆਉਣੀ ਆ ਘਰੋਂ ਤਾਂ ਰਾਜੂ ਚਾਹ ਚੱਕ ਲਿਆ।
ਹਾਂਜੀ।
ਤੇ ਦੂਜੀ ਗੱਲ ਕਹਿੰਦਾ ਤੁਹਾਡੇ ਕਹਿੰਦਾ ਜਿਹੜੇ ਜਵਾਕ ਨੇ ਅੱਜ ਕੱਲ੍ਹ ਦੇ ਕਹਿੰਦਾ ਚਿੱਟੇ ਨੇ ਖਾ ਲਏ ਕਹਿੰਦਾ, ਕਹਿੰਦਾ ਕਿਸੇ ਦੀਆਂ ਕਹਿੰਦਾ ਖੁਰਚਣੇ ਵਰਗੀ ਛਾਤੀ ਆ ਕਹਿੰਦਾ, ਹੈਂ, ਤੇ ਪੱਟ ਜਮਾਂ ਖਤਮ ਹੋਏ ਪਏ ਨੇ ਵੀ ਜ਼ੋਰ ਤੇ ਜਾਨਦਾਰ ਹੈ ਨਹੀਂ।
ਹਾਂਜੀ। ਹਾਂਜੀ। ਹਾਂਜੀ, ਤੁਹਾਨੂੰ ਮੈਂ 40 ਗੱਲ ਸੁਣਾਉਣਾ, ਤੁਹਾਡੀ ਗੱਲ ਮੈਂ ਵਿਚਾਲੇ ਲੈਣਾ ਜਿਵੇਂ ਤੁਸੀਂ ਕਹਿੰਦੇ ਹੋ।
ਹੂੰ ਹੂੰ
ਚਲੋ ਕੁਛ ਤਾਂ ਜ਼ਮਾਨੇ ਨੇ ਤਰੱਕੀ ਵੀ ਕਰ ਲਈ, ਵਧੀਆ ਗੱਲ ਹੈ।
ਹੂੰ
ਅੱਗੇ ਚਾਹ ਹਰ ਮੋਟਰ ਤੇ ਖੇਤ 'ਚ, ਮੋਟਰਾਂ ਤਾਂ ਹੈ ਨਹੀਂ ਸੀ ਉਦੋਂ ਲੱਗੀਆਂ, ਪੁਰਾਣੀ ਗੱਲ ਆ, ਹਰ ਖੇਤ 'ਚ ਚਾਹ ਬਣਦੀ ਤਿੰਨ ਟਾਈਮ, ਦੋ ਟਾਈਮ ਤਾਂ ਪੱਕੀ ਬਣਦੀ 10 ਵਜੇ ਤੇ ਚਾਹਾਂ ਵੇਲੇ, ਮਤਲਬ ਚਾਹਾਂ ਵੇਲਾ ਕਹਿੰਦੇ ਨੇ 3 ਵਜੇ ਨੂੰ ਆਪਾਂ।
ਹੂੰ ਹਾਂਜੀ ਹਾਂਜੀ ਹਾਂ ਹੂੰ ਹੂੰ
ਜ਼ਿਮੀਂਦਾਰ ਆਪ ਚਾਹ ਬਣਾਉਂਦਾ ਸੀ, ਮਿਹਨਤੀ ਹੁੰਦੇ, ਕਪਾਹ ਗੁੱਡਦੇ ਹੁੰਦੇ, ਨਰਮਾ ਮੂੰਗਫਲੀ ਜੋ ਵੀ ਵਾਢੀ ਕਣਕ ਕਰਦੇ।
ਅੱਛਾ ਜੀ। ਹੂੰ ਹੂੰ
ਹੁਣ ਜਿਵੇਂ ਤੂੰ ਕਹਿੰਦਾ ਕੁਛ ਤਾਂ ਉੱਥੇ ਦੋਸ਼ੀ ਅਸੀਂ ਜ਼ਿਮੀਂਦਾਰ ਆਪ ਆਂਗੇ, ਤੇ ਚਾਹ ਕਰਨ ਨੂੰ ਭਈਏ ਨੂੰ ਕਹਿ ਦਿੰਦੇ ਆ, ਉੱਥੇ ਲੱਚੜਨਾ ਭਈਏ ਨੇ ਬਿਲਕੁਲ, ਜਦੋਂ ਜ਼ਿੰਮੇਵਾਰੀ ਉਹਨੂੰ ਦੇਤੀ ਤੁਸੀਂ।
ਹੂੰ ਹਾਂ ਹੂੰ
ਅੱਗੇ ਆਪ ਜ਼ਿਮੀਂਦਾਰ ਕਰ ਦਿੰਦੇ ਚਾਹ, ਸਾਰਾ ਇਹਨਾਂ ਨੂੰ ਮਤਲਬ ਰੋਟੀ ਪਾਣੀ ਫੜਾਉਣਾ।
ਠੀਕ ਆ ਬਾਈ।
ਹੁਣ ਤਾਂ ਚਲੋ ਮੈਂ ਵੀ ਵਿੱਚ ਹੀ ਆ, ਮੈਂ ਕੋਈ ਉਹ ਨਹੀਂ ਕਹਿੰਦਾ ਵੀ ਮੈਂ ਲੱਗਾ।
ਹੂੰ ਹੂੰ
ਹੁਣ ਮੋਟਰ ਪਹਿਲਾਂ ਤਾਂ ਆਪਣੇ ਕੋਲੇ ਮੋਟਰਸਾਈਕਲਾਂ 'ਤੇ ਰੋਟੀ ਲੈ ਕੇ ਆਉਂਦੇ ਪਿੰਡੋਂ ਆਪਾਂ, ਰੋਟੀ ਲਿਆ ਕੇ ਮੰਜੇ ਧਰ ਦਿੰਦੇ, ਆਪੇ ਚੱਕੋ ਖਾਓ।
ਹੂੰ
ਅੱਗੇ ਰੋਟੀ ਲੈ ਕੇ ਆਉਂਦੀਆਂ ਬੁੜੀਆਂ, ਤੇ ਰੋਟੀ ਜ਼ਿਮੀਂਦਾਰ ਇਕੱਲੀ ਇਕੱਲੇ ਬੰਦੇ ਨੂੰ ਰੋਟੀ ਫੜਾਉਂਦਾ, ਫਿਰ ਮਗਰੋਂ ਆਪ ਰੋਟੀ ਛਕਦਾ ਉਹ।
ਹੂੰ ਹੂੰ
ਤੇ ਦੂਜੀ ਗੱਲ ਗੜਾਈ ਦਾ ਚੱਲੀ ਜਾਣਾ ਕੰਮ, ਮਤਲਬ ਮੁੱਕਦਾ ਨਹੀਂ ਸਾਰਾ ਸਾਲ ਕੰਮ, ਆਪ ਕੰਮ ਕਰਦੇ ਜੀ ਹੱਥੀਂ ਬਹੁਤ ਜ਼ਿਆਦਾ।
ਹੂੰ ਹੂੰ
ਹੁਣ ਤਾਂ ਮਤਲਬ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਯੁੱਗ ਨੇ, ਮਿਹਨਤੀਆਂ ਦੀ ਇੰਨੀ ਲੋੜ ਹੈ ਨਹੀਂ ਜੀ।
ਹੂੰ
ਜਿਵੇਂ ਹੁਣ ਜਿਹੜੇ ਆਮ ਦਰਮਿਆਨੇ ਜ਼ਿਮੀਂਦਾਰ ਨੇ, 10 ਕਿੱਲਿਆਂ ਵਾਲੇ, 5 ਕਿੱਲਿਆਂ ਵਾਲੇ ਵੱਧ ਨੇ, ਚਲੋ ਵਿੱਚ ਭਰਾ ਵੱਡੀ ਵੀ ਖੇਤੀ ਕਰਦੇ ਨੇ।
ਹੂੰ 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 ਹੂੰ
ਜਿਵੇਂ 10 ਕਿੱਲਿਆਂ ਵਾਲੇ ਜ਼ਿਮੀਂਦਾਰ ਨੇ ਲਾ ਲਓ, ਮੈਂ ਕਹਿੰਦਾ ਹਾਲ 10 ਕਿੱਲਿਆਂ ਦਾ 60 ਵਿੱਘੇ ਥਾਂ ਬਣ ਗਿਆ ਜੀ।
ਹੂੰ ਹਾਂਜੀ।
ਇੱਕ ਜ਼ਿਮੀਂਦਾਰ ਮੰਨ ਲਓ ਇੱਕੋ ਹੀ ਬੰਦਾ ਹੈ, ਜੋ ਬੰਦੇ ਨੇ ਸਹੀ ਮਾਇਨਿਆਂ ਦੇ ਵਿੱਚ ਕਰਨਾ, ਭਈਆਂ ਕਹਿਣ ਦੀ ਲੋੜ ਨਹੀਂ, ਬਸ ਆਪਦੇ ਆਪ ਵਗ ਜਾਣਗੇ।
ਹੂੰ ਹੂੰ
ਜਦੋਂ ਤੁਸੀਂ ਉਹਨਾਂ ਨੂੰ ਰੁਜ਼ਗਾਰ ਨਹੀਂ ਦੇਣੋਂ ਹਟ ਕੇ ਕੰਮ ਦੇਣੋਂ, ਕੰਮ ਨਹੀਂ ਮਿਲਦਾ ਤਾਂ ਭੁੱਖਾ ਮਰਦਾ ਵਗ ਜੂ।
ਹੂੰ
ਹੁਣ ਤੁਸੀਂ ਜਮੇ ਜੇ ਘੱਟੋ ਘੱਟ ਤੁਸੀਂ ਸਪਰੇਅ ਕਰਦੇ ਹੋ, 20 ਵਿੱਘਿਆਂ ਦੀ ਸਪਰੇਅ ਇੱਕ ਦਿਨ 'ਚ ਕਰ ਸਕਦਾ ਹਰਾ ਵੱਢ ਕੇ, ਜਮੀ ਟੌਰ ਨਾ।
ਹੂੰ। ਹੂੰ।
20 ਤੇ ਅੱਜ ਹੋ ਗਈ, 20 ਤੇ ਕੱਲ੍ਹ ਨੂੰ, 20 ਤੇ ਪਰਸੋਂ ਨੂੰ, 3 ਦਿਨਾਂ 'ਚ ਹੋ ਗਈ ਨਾ।
ਹਾਂਜੀ ਬਾਈ।
3-4 ਦਿਨ ਤਾਂ ਭਈਏ ਊਂ ਵੀ ਲਾਰੇ ਲਾਈ ਜਾਂਦੇ, ਮੈਂ ਅੱਜ ਆਉਣਾ, ਮੈਂ ਕੱਲ੍ਹ ਨੂੰ ਆਉਣਾ, ਪਰਸੋਂ ਨੂੰ ਆਉਣਾ।
ਹਾਂਜੀ ਹਾਂ, ਸਹੀ ਗੱਲ।
ਨਾਲੇ ਤਾਂ ਕਹਿੰਦੇ ਹੁੰਦੇ ਆਪ ਦੇ ਹੱਥੀਂ ਜਦੋਂ ਜਿਹੋ ਜਿਹੀ ਕਰੀ ਚੀਜ਼, ਉਹਦੇ ਵਰਗੀ ਰੀਸ ਕੋਈ ਨਹੀਂ, ਹੈ ਨਾ?
ਹੂੰ। ਨਹੀਂ, ਸਹੀ ਬਾਈ। ਹਾਂਜੀ ਹਾਂ।
ਤੇ ਕਿੱਥੇ ਪਰਾਏ ਹੱਥ ਖੇਤੀ ਕਹਿੰਦਾ ਹੁੰਦੇ ਨਹੀਂ ਬੱਤੀ ਤੋਂ 33।
ਹੂੰ। ਹੂੰ।
ਤੇ ਮੈਂ ਤਾਂ ਇਹੀ ਕਹਿਣਾ ਅੱਜ ਦੇ ਸਮਾਜ ਨੂੰ, ਯੂਥ ਨੂੰ, ਵੀ ਹੁਣ ਬਾਹਰਲੇ ਦੇਸ਼ ਜਾ ਕੇ ਵੀ ਕੰਮ ਕਰਦੇ ਨੇ, ਵੀ ਇੱਥੇ ਪਿੰਡ ਆਪਦਾ ਕਰਨ, ਵਧੀਆ ਢੰਗ ਨਾਲ ਕਰਨ, ਵਧੀਆ ਕਰਨ।
ਹੂੰ। ਹਾਂ ਬਾਈ।
ਚਲੋ ਆਪਾਂ ਬਾਹਰ ਮੈਂ ਰੋਕਦਾ ਨਹੀਂ ਕਿਸੇ ਨੂੰ ਜਾਣ ਤੋਂ, ਨਾ ਮੇਰੇ ਕਿਸੇ ਤੋਂ ਰੁਕੇ,
ਹੂੰ।
ਕੰਮ ਕਰਨ ਜੀ ਸਦਕੇ, ਪਰ ਇੱਥੇ ਪਿੰਡ ਵੀ ਕਰੋ ਭਈਆਂ ਨੂੰ, ਉਹਦਾ ਆਪਦੇ ਆਪ ਹੀ ਜਾਣਾ ਪੈ ਜੂ ਪਿੰਡ ਛੱਡ ਕੇ, ਮੈਂ ਗਰੰਟੀ ਦਿੰਦਾ ਗੱਲ ਦੀ।
ਠੀਕ ਆ ਬਾਈ।
ਹਾਂਜੀ, ਹੋਰ ਦੱਸੋ।
ਇੱਕ ਇੱਕ ਗੱਲ ਬਈ ਹੋਰ ਕਹਿੰਦੇ ਸੀ, ਕਹਿੰਦੇ ਵੀ ਤੁਹਾਡੇ ਖੜ੍ਹ ਜਾਓ 4-5 ਸਾਲ, ਕਹਿੰਦੇ ਹੁਣ ਤਾਂ ਅਸੀਂ ਤੁਹਾਡੇ ਜ਼ਮੀਨਾਂ ਦੇ ਰਾਜ ਕਰਦੇ ਹਾਂ, ਕਹਿੰਦੇ ਸਾਡੇ ਤੋਂ ਬਿਨਾਂ ਤੁਹਾਡੀ ਜ਼ਮੀਨ ਕੱਖ ਦੀ ਨਹੀਂ ਅੱਜ ਦੀ ਘੜੀ।
ਹਾਂਜੀ ਹਾਂਜੀ, ਗੱਲ ਉਹਨਾਂ ਦੀ ਜਾਇਜ਼ ਆ ਵੀਰੇ ਇਹ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਗੱਲ ਤੁਹਾਨੂੰ।
ਹਾਂ ਤੇ ਹਾਂ, ਤੇ ਦੂਜੀ ਗੱਲ ਕਹਿੰਦੇ ਅਸੀਂ ਜਿਹੜੇ ਤੁਹਾਡੇ ਲੋਕ ਬਾਹਰ ਲਗਭਗ ਆਪਣੇ ਸਾਡੇ ਦੀ ਗੱਲ ਕਰਦਾ ਮੈਂ, ਜਿੰਨੇ ਵੀ ਮੁੰਡੇ ਆ ਮੈਂ ਨਾ 5-6 ਮੁੰਡੇ ਆ, ਬਾਕੀ ਸਾਡੇ ਆਪਣੀ ਬੱਤੀ ਚੋਂ ਸਾਰੇ ਬਾਹਰ ਨੇ।
ਹਾਂਜੀ,
ਕਹਿੰਦਾ ਅਸੀਂ ਘਰਾਂ 'ਤੇ ਵੀ ਕਬਜ਼ਾ ਕਰਾਂਗੇ ਤੁਹਾਡੇ।
ਉਹ ਤਾਂ ਕੁੱਟਣਗੇ ਵੀ, ਇਕੱਲਾ ਕਬਜ਼ਾ ਨਹੀਂ ਕਰਦੇ ਪਰ ਕੁੱਟਣਗੇ ਵੀ। ਉਹ ਕਿਉਂ? ਜਦੋਂ ਬਹੁਮਤ ਉਹਨਾਂ ਦੀ ਹੋ ਗਈ, ਆਪਣੀ ਬਹੁਮਤ ਘੱਟ ਗਈ ਬਾਈ ਜੀ, ਆਪਾਂ ਨੂੰ ਕੁੱਟਣਗੇ।
ਹਾਂ।
ਕਾਰਨ ਕੀ ਬਣ ਰਿਹਾ ਨਾ, ਜਦੋਂ ਆਪਾਂ ਇੱਥੇ ਹੈ ਹੀ ਨਹੀਂ, ਆਪਣੀ ਬਹੁਮਤ ਹੀ ਨਹੀਂ। ਹੁਣ ਮੰਨ ਲਓ
ਹੂੰ।
ਭਈਏ ਦਾ ਦੂਰ ਦੀ ਗੱਲ ਆਈ ਬਹੁਤ।
ਹੂੰ।
ਹੁਣ ਆਹ ਕੁੱਤੇ ਨੇ ਕਰਨਾਵਾੜੀ ਵਾਲੇ ਨੇ, ਮੈਂ ਇਕੱਲਾ, ਕੁੱਤੇ 20 ਨੇ, ਮੇਰੀ ਕੋਈ ਵੱਲੋਂ ਕੁੱਤਿਆਂ 'ਚ ਵੀ ਤੇਰੇ ਸਾਹਮਣੇ, ਤੂੰ ਤਾਂ ਨਿਆਣਾ ਹੋਵੇਗਾ ਸ਼ਾਇਦ, ਬਹੁਤ ਛੋਟਾ ਹੋਵੇਗਾ ਤੂੰ।
ਹੂੰ। ਹੂੰ। ਨਹੀਂ। ਹੂੰ।
ਆਪਣੇ ਪਿੰਡੋਂ ਮੁੰਡਾ ਸੀ ਜਸਵੀਰ
ਹੂੰ।
ਮੋਦੀ ਬੰਤ ਕਾ ਚਾਚੇ ਕਾ,
ਹਾਂਜੀ।
ਕਾਤਰੋਂ ਬੰਨਿਓ ਆਉਂਦਾ ਸੀਗਾ ਸਕੂਟਰ 'ਤੇ।
ਹੂੰ।
ਚਲੋ ਨਿਆਣਾ ਸੀ ਬੱਚਾ, ਠੀਕ ਉਮਰ ਸੀ, ਸ਼ਰਾਬ ਪੀਤੀ ਵੀ ਸੀ ਉਹਦੀ, ਡਿੱਗ ਪਿਆ ਸਕੂਟਰ ਤੋਂ, ਕਰੰਗਾ ਬਾੜੀ ਵਾਲੇ ਕੁੱਤੇ ਖਾ ਗਏ ਸੀ ਉਹਨੂੰ।
ਹੂੰ। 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 ਅੱਛਾ ਬਈ।
ਦੇਖ ਲਓ ਤੁਸੀਂ, ਐਸਾ ਲਾ ਲਓ ਵੀ ਬੰਦ ਇਕੱਲੇ ਦੀ ਕੋਈ ਵੈਲੋ ਨਹੀਂ।
ਨਹੀਂ।
ਜਦੋਂ ਹੁਣ ਜੇ ਆਪਣਾ ਇੱਕ ਹੋ ਜੇ ਸਾਰਿਆਂ ਦਾ ਲੋਕਾਂ ਦਾ, ਕੁਛ ਤਾਂ ਬਾਹਰ ਜਾਣਾ ਘਟਾ ਦੇਣ ਲੋਕ, ਇੱਥੇ ਕੰਮ ਕਰਨ, ਬੇਰੁਜ਼ਗਾਰੀ ਇੱਥੇ ਵੀ ਕੋਈ ਹੈ ਨਹੀਂ, ਏਡੀ ਗੱਲ ਨਹੀਂ ਜੇ ਆਪਣੀ ਤਾਂ ਜ਼ਮੀਨ ਹੈ ਜਿਹੜੀ ਮਾਲਵਾ ਬੈਲਟ ਦੀ ਤਾਂ ਖਾਸ ਕਰਕੇ ਮੈਂ ਕਹਿੰਦਾ ਸੋਨਾ ਜ਼ਮੀਨ ਆ, ਸੋਨਾ ਧਰਤੀ ਆ, ਸੋਨਾ ਉਗਦਾ ਬਾਈ ਜੀ।
ਹੂੰ। ਹੂੰ। ਹੂੰ।
ਕੁੱਲ ਫਸਲ ਇੱਥੇ ਇਹ ਧਰਤੀ 'ਤੇ ਹੁੰਦੀ ਹੈ, ਕੁੱਲ ਫਸਲ A to Z fruit, ਇਕੱਲੇ ਸੇਬ ਨੂੰ ਛੱਡ ਕੇ ਕੁੱਲ ਤਾਂ ਇੱਥੇ ਤੁਹਾਡੇ ਫਰੂਟ ਹੁੰਦਾ ਬਾਈ ਜੀ, ਸੇਬ ਨਹੀਂ ਹੁੰਦਾ ਇਕੱਲਾ, ਫਰੂਟ ਤੁਸੀਂ ਬਾਗ ਲਾ ਲਓ, ਕਾਹੇ ਦਾ ਵੀ ਲਾ ਲਓ ਜੀ, ਮੰਡੀਕਰਨ ਵਧੀਆ, ਕੰਮ ਕਰਨਾ ਪੈਂਦਾ ਪਰ ਭਰਾਵਾ ਦਿਨ ਰਾਤ ਇੱਕ ਕਰਨਾ ਪੈਂਦਾ ਜੀ।
ਹੂੰ। ਹੂੰ। ਹਾਂ ਬਈ। ਹੂੰ। ਹੂੰ। ਠੀਕ ਆ ਬਾਈ। ਤੇ ਬਈ ਜਿਹੜੇ ਆਪਣੇ ਆਹ ਦੋ ਕਤਲ ਹੋਏ ਨੇ, ਮੰਨ ਕੇ ਚੱਲੋ ਆਪਣੇ, ਇੱਕ ਤੁਸੀਂ ਪਰਸੋਂ ਦੇ ਖਬਰ ਸੁਣੀ ਹੋਣੀ ਆ ਵੀ 10 ਭਈਆਂ ਨੇ ਦੋ ਭਾਈ ਮਾਰਤੇ।
ਹਾਂਜੀ ਹਾਂਜੀ, ਮਾਰਦੇ ਜੀ।
ਠੀਕ ਆ। ਇਹ ਕੁਛ ਮੰਨ ਕੇ ਚੱਲੋ ਪਹਿਲਾਂ ਇੱਕ ਕਤਲ ਉਹ ਮਾਸੂਮ ਜਵਾਕੜੀ ਸੀ ਹਨਾ, ਉਹ ਵਿਚਾਰੀ ਮਾਰਤੀ।
ਹਾਂਜੀ, ਬੱਚੀ ਦਾ ਹੋਇਆ।
ਪਰ ਇੱਕ ਆਪਣੇ ਕਾਨੂੰਨ ਵੀ ਬਹੁਤ ਗੰਦੇ ਨੇ ਬਈ, ਆਪਾਂ ਜੇ ਮੰਨ ਕੇ ਚੱਲੀਏ ਵੀ ਹਨਾ, ਇਹ ਪਤਾ ਕੀ ਕਰਦੇ ਆ, ਇਹਨਾਂ ਨੂੰ ਖੁੱਲ੍ਹ ਮਿਲੀ ਹੋਈ ਆ। ਆਪਣੇ ਕਾਨੂੰਨ ਚਾਹੀਦਾ ਸਾਊਦੀ ਅਰਬ ਵਾਲੇ ਜਿਹੜੇ ਮੌਕੇ 'ਤੇ ਫਾਂਸੀ ਦੇ ਦਿੰਦੇ ਆ, ਹਨਾ, ਫਾਂਸੀ ਦੇ ਦਿੰਦੇ ਆ ਤੇ ਲੋਕਾਂ ਨੂੰ ਅਕਲ ਆ ਜਾਂਦੀ ਆ।
ਹਾਂਜੀ ਹਾਂਜੀ,
ਤੇ ਬਈ ਜਿਹੜੇ ਮੰਨ ਕੇ ਚੱਲੋ ਕਾਰਨ ਵੀ ਆਪਣੇ ਲੋਕਾਂ ਦੇ ਨੇ ਪ੍ਰਵਾਸੀ ਲਿਆਉਣ ਕਰਕੇ, ਜਦੋਂ ਆਪਾਂ ਜੀਰੀ ਲਾਉਣੇ ਹੁੰਦੇ ਆ, ਪ੍ਰਾਹੁਣਿਆਂ ਵਾਂਗੂ ਰੱਖਦੇ ਨੇ ਉਹਨਾਂ ਨੂੰ।
ਇਹ ਆਪਣੇ ਲੋਕ ਵੀ ਕੰਮ ਕਰਕੇ ਖੁਸ਼ ਨਹੀਂ ਹੈਗੇ।
ਉਹੀ ਤਾਂ ਮੈਂ ਤੁਹਾਨੂੰ ਆਪਾਂ ਇਹ ਕਾਰਨ ਇਹ ਦੋ ਬਣ ਗਏ ਨਾ ਮੁੱਖ, ਜਿਹੜੇ ਆਪਾਂ ਜ਼ਿਮੀਂਦਾਰ ਭਰਾ ਸਾਰੇ ਕਾਤ ਤੋਂ ਭਈਆਂ ਨੂੰ ਵੀ ਆਪਾਂ ਥੋੜ੍ਹਾ ਲੋੜ ਤੋਂ ਵੱਧ ਉਹ ਕਰ ਲਿਆ।
ਹੂੰ
ਅੱਗੇ ਜਿਹੜੇ ਬਜ਼ੁਰਗ ਸੀ ਸਾਡੇ ਜਾਂ ਸਰਦਾਰ ਸੀ, ਜਿਹੜੇ ਲੋਕ ਸਰਦਾਰ ਲੋਕ ਸੀਗੇ ਵੱਡੇ, ਉਹਨਾਂ ਨੂੰ ਐਂ ਕਹਿੰਦੇ ਹੋ ਉੱਥੇ ਬੈਠੋ, ਭਾਂਡਾ ਉਹਨਾਂ ਦਾ ਅੱਡ ਹੁੰਦਾ ਇਹਨਾਂ ਦਾ ਭਈਆਂ ਦਾ, ਅਤੇ ਆਪ ਰੋਟੀ।
ਹੂੰ। ਹਾਂਜੀ ਹਾਂਜੀ। ਹੂੰ ਹੂੰ ਹੂੰ
ਹੁਣ ਤਾਂ ਭਈਆਂ ਨੂੰ ਅਸੀਂ ਰਸੋਈ 'ਚ ਵੜ ਲਿਆ, ਕਿਚਨ 'ਚ ਵੜ ਲਿਆ ਵੀਰੇ, ਇਹਨਾਂ ਦਾ ਕਸੂਰ ਨਹੀਂ, ਤਾਂ ਹੀ ਆਪਾਂ ਨੂੰ ਚਿੰਬੜਦੇ ਨੇ, ਤਾਂ ਹੀ ਆਪਾਂ ਨੂੰ ਕੋੜਦੇ ਨੇ।
ਹੂੰ
ਇਹਨਾਂ ਨੂੰ ਖਤਮ ਹੋ ਗਈ ਭਾਈ ਇਹਨਾਂ ਦੀ ਵੀ, ਇਹਨਾਂ ਦੀ ਕੋਈ ਵੈਲਿਊ ਹੀ ਨਹੀਂ, ਇਹ ਤਾਂ ਨਸ਼ੇ ਨੇ ਖਾ ਲਏ।
ਹੂੰ। ਨਸ਼ੇ ਨੇ ਖਾ ਲਏ।
ਆਪਣਾ ਪਰਦਾ ਫਾਸ ਹੋ ਗਿਆ ਇਹਨਾਂ ਕੋਲ ਜਮਾਂ।
ਠੀਕ ਆ ਬਈ।
ਪਰਦਾ ਹੁੰਦਾ ਇੱਕ, ਜੋ ਪਰਦਾ ਆਪਣਾ, ਇਹਨਾਂ ਨੂੰ ਡਰ ਸੀ ਆਪਣਾ ਸਰਦਾਰਾਂ ਦਾ, ਸਰਦਾਰਾਂ ਦੀ ਵੈਲਿਊ ਖਤਮ ਕਰਤੀ ਚਿੱਟੇ ਨੇ, ਚਿੱਟੇ ਨੇ ਜ਼ੀਰੋ ਕਰਤੇ ਆਪਾਂ ਨੇ।
ਹਾਂ ਬਈ ਹਾਂ। ਹੂੰ। ਠੀਕ ਆ ਬਈ।
ਮੈਂ ਤਾਂ ਇਹੀ ਕਹਿਣਾ ਅੱਜ ਦੇ ਯੂਥ ਨੂੰ ਵੀ, ਇੱਕ ਤਾਂ ਭਰਾਵੋ ਔਖੇ ਸੌਖੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਤੋਂ ਕਿਸੇ ਵੀ ਲੋੜ ਤੁਸੀਂ ਬਚੋ, ਚਿੱਟੇ ਤੋਂ, ਹੋਰ ਵੀ ਮਾਰੂ ਨਸ਼ਿਆਂ ਤੋਂ, ਕਿਸੇ ਤੋਂ ਵੀ ਬਚੋ, ਤੇ ਫੇਰ ਹੀ ਆਪਣੀ ਕੋਈ ਇੱਜ਼ਤ ਆ, ਫੇਰ ਹੀ ਆਪਣੀ ਵੈਲਿਊ ਆ, ਨਹੀਂ ਤਾਂ ਫਿਰ ਦਿੰਦੇ ਹੀ ਆਪਾਂ ਤਾਂ ਨਾਮ ਦੀ ਪੰਜਾਬੀ ਰਹਿ ਗਏ।
ਹੂੰ ਹੂੰ। ਇਹ ਬਈ ਇੱਕ ਸਰਕਾਰਾਂ ਨੂੰ ਵੀ ਚਾਹੀਦਾ, ਇੱਕ ਪਿੰਡ ਦੀਆਂ ਪੰਚਾਇਤਾਂ ਨੂੰ ਚਾਹੀਦਾ, ਜੋ ਇਹਨਾਂ ਦੇ ਆਧਾਰ ਕਾਰਡ ਆਪਣੇ ਬਣਾਉਂਦੇ ਨੇ, ਪੱਕੇ ਰਿਹਾਇਸ਼ੀ ਹੋ ਗਏ ਆਪਣੇ ਰਹਿ ਕੇ।
ਹਾਂਜੀ
ਕਈ ਦੇ ਆਪਾਂ ਦੇਖਿਆ ਆਪਣੇ ਕਈ ਪਿੰਡਾਂ 'ਚ ਹੀ ਲਗਭਗ ਹੈਗੇ ਆ, ਮੈਂ ਕਹਿਣਾ 100-100 ਭਈਆ ਰਹਿੰਦਾ ਗਾ, ਹੈ ਨਾ।
ਬਿਲਕੁਲ,
ਅਤੇ ਉਹ ਪੱਕੇ ਘਰ ਬਣਾਈ ਬੈਠੇ ਆਪਦੇ ਉਰੇ ਆ ਕੇ।
ਹਾਂਜੀ
ਠੀਕ ਆ, ਉੱਧਰ ਵੀ ਘਰ ਨੇ ਅਤੇ ਇੱਧਰ ਵੀ ਘਰ ਨੇ।
ਹਾਂਜੀ,
ਠੀਕ ਆ, ਇਹ ਇੱਕ ਮੰਨ ਕੇ ਚੱਲੋ ਮਕਸਦ ਆ ਵੀ ਉਹਨਾਂ ਦਾ ਕਬਜ਼ਾ ਕਰਨੀ ਆ ਪੰਜਾਬ 'ਤੇ, ਵੀ ਅਸੀਂ ਹੌਲੀ ਹੌਲੀ ਕਬਜ਼ਾ ਕਰਾਂਗੇ।
ਹਾਂ ਹਾਂ ਹਾਂ। ਇਹ ਤਾਂ ਵੱਡਾ ਦੋਸ਼ ਆ ਸਰਕਾਰ ਦਾ। ਮੈਂ ਤਾਂ ਇਹ ਕਹਿਣਾ, ਜਿਵੇਂ ਹੁਣ ਸਰਦਾਰ ਪੰਜਾਬੀ ਬੰਦਾ ਆਪਣੇ ਗੁਆਂਢੀ ਨੇ, ਆਪਣਾ ਹੀ ਹੈ ਗੁਆਂਢੀ, ਕੀ ਆਪ ਜੋ ਅੱਡ ਹੋਇਆ ਵਾ ਹਿਮਾਚਲ ਹੈ, ਉੱਥੇ ਤੁਸੀਂ ਨਹੁੰ ਧਰ ਕੇ ਦਿਖਾਓ, ਤੁਹਾਨੂੰ ਕੋਈ ਰਜਿਸਟਰੀ ਨਹੀਂ।
ਹੂੰ ਹੂੰ ਹੂੰ
ਰਾਜਸਥਾਨ ਉਹ ਵੀ ਗੁਆਂਢੀ ਆਪਣਾ, ਆਪਣਾ ਹੀ ਉਹ ਵੀ, ਉੱਥੇ ਤੁਸੀਂ ਨਹੁੰ ਧਰ ਕੇ ਦਿਖਾਓ, ਕੋਈ ਰਜਿਸਟਰੀ ਨਹੀਂ।
ਹੂੰ।
ਵੀ ਇੱਥੇ ਪੰਜਾਬ 'ਚ ਤਾਂ ਕੋਈ ਕਾਨੂੰਨ ਹੀ ਨਹੀਂ ਹੈਗਾ, ਤਾਂ ਸਾਂਝਾ ਵਿਹਲਾ ਜਿਹਦਾ ਜੀ ਕਰਦਾ ਉਹੀ ਆ ਕੇ ਲੈ ਲੈਂਦਾ।
ਹਾਂ, ਇਹ ਵੀ
ਇਹਦੇ ਤਾਂ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਇੱਕ ਵਾਰੀ ਅੱਗੇ ਵੀ, ਵੀ ਇਹ ਤਾਂ ਬੰਦ ਹੋਣੀ ਚਾਹੀਦੀ ਹੈ, ਰਜਿਸਟਰੀ ਹੋਣੀ ਨਹੀਂ ਚਾਹੀਦੀ।
ਠੀਕ ਆ ਬਈ। ਅਤੇ ਬਈ ਹੋਰ ਆਪਣੇ ਜਿਹੜੇ ਪੰਜਾਬੀ ਨੇ, ਠੀਕ ਆ, ਉਹਨਾਂ ਨੂੰ ਵੱਧ ਤੋਂ ਵੱਧ ਸੁਨੇਹਾ ਦਿਓ ਵੀ ਹਾਂ ਵੀ ਜਿਹੜਾ ਕੰਮ ਆ ਵੀ ਤੁਸੀਂ ਆਪਦੇ ਹੱਥੀਂ ਖੁਦ ਕਰੋ, ਅਤੇ ਕਿਸੇ ਦੇ ਹੱਥੋਂ ਕੰਮ ਕਰਾਵਾਂਗੇ ਅਤੇ ਨੁਕਸਾਨ ਕਰਦਾ ਉਹ, ਅਤੇ ਵਫਾ ਵੀ ਨਹੀਂ ਕਰਦਾ ਹੈਗਾ।
ਹਾਂਜੀ, ਇਹ ਤਾਂ ਸਿਆਣੇ ਦੀ ਕਹਾਵਤ ਅੱਜ ਤੋਂ ਮਤਲਬ 100 ਸੈਂਕੜੇ ਸਾਲ ਪਹਿਲਾਂ ਦੀ, ਕਦੇ ਪਰਾਏ ਹੱਥ ਖੇਤੀ ਹੁੰਦੇ ਨਹੀਂ ਬੱਥੀ ਤੋਂ ਤੇਤੀ ਕਦੇ ਵੀ।
ਹੂੰ ਹੂੰ
ਜੇ ਤੁਸੀਂ ਆਪ ਗੌਰ ਕਰੋਗੇ ਤੁਹਾਨੂੰ ਪਤਾ ਲੱਗੂ ਵੀ ਆ ਮੇਰੇ ਝੋਨੇ ਨੂੰ ਕੀ ਬਿਮਾਰੀ ਹੈ, ਕੀ ਇਹਨੂੰ ਪਾਣੀ ਦੀ ਘਾਟ ਹੈ, ਕਾਹਦੀ ਘਾਟ ਹੈ।
ਹੂੰ
ਜਦੋਂ ਡੇਲੀ ਤੁਸੀਂ ਖੇਤ ਮਾਰੋਗੇ ਗੇੜਾ, ਨੱਕਾ ਬਦਲੋਗੇ, ਉਹ ਤਾਂ ਆਪਦੇ ਆਪ ਤੁਹਾਨੂੰ ਪਤਾ ਹੀ ਲੱਗਦਾ।
ਹੂੰ
ਜਿਹੜੇ ਪਰਿਵਾਰ ਆਪ ਕੰਮ ਕਰਦੇ ਨੇ ਮੁੰਡੇ ਹੱਥੀਂ, ਉਹਨਾਂ ਦਾ ਝੋਨਾ ਤਾਂ ਹੀ ਸੋਨੇ ਵਾਂਗੂ ਚਮਕਦਾ ਹੁੰਦਾ।
ਹੂੰ ਹੂੰ। ਸਹੀ ਗੱਲ ਆ ਬਈ।
ਹੂੰ
ਇੱਕ ਤਾਂ ਬਈ ਆਪਣੇ ਲੋਕ ਪਾਣ ਰਾਜੂ ਭਈਏ ਨੂੰ ਫੋਨ ਮਾਰਦੇ ਆ, ਪਾਣੀ ਵੀ ਨੀ ਲਾਉਣ ਜਾਂਦੇ, ਕਿਉਂਕਿ ਹਰੇ ਵਾਸਤੇ ਤੁਸੀਂ ਮੰਨ ਕੇ ਚੱਲੋ ਜਿਹੜੇ ਆਪਣੇ ਲੋਕ ਇੰਨੇ ਆਲਸੀ ਹੋ ਚੁੱਕੇ ਆ ਨਾ, ਵੀ ਹਰੇ ਵਾਸਤੇ ਵੀ 2-2 3-3 ਹਜ਼ਾਰ 'ਤੇ ਬੰਦੇ ਰੱਖੇ ਹੋਏ ਨੇ, 4000 'ਤੇ।
ਬਸ ਮੈਂ ਤੈਨੂੰ ਪਹਿਲਾਂ ਹੀ ਕਹਿ ਕੇ ਹਟਿਆ ਭਰਾਵਾ, ਕੰਮ ਛੱਡ ਕੇ ਨਾ ਅਸੀਂ, ਸਾਡੇ ਬਜ਼ੁਰਗ ਇਹਨਾਂ ਨਾਲ ਕੰਮ ਕਰ, ਇਹਨਾਂ ਨਾਲ ਘਿਓ ਖਾਂਦੇ, ਤਾਂ ਹੀ ਉਹਨਾਂ ਦੇ ਬਚਦਾ ਸੀ ਘਿਓ।
ਹੂੰ।
ਹੁਣ ਨਾ ਤਾਂ ਕਿਸੇ ਦੇ ਘਿਓ ਬਚਦਾ, ਨਾ ਦੁੱਧ ਬਚਦਾ, ਨਾ ਕੰਮ ਕਰਦਾ ਕੋਈ।
ਸਹੀ ਗੱਲ ਆ ਵੀ ਆਹ ਚਿੱਟੇ ਦੀ ਲਹਿਰ ਨੇ ਆਪਣਾ ਜਿਹੜਾ ਪੰਜਾਬ ਆ ਜਮਾਂ ਖਤਮ ਕਰਨ 'ਤੇ।
ਇਹਦਾ ਪੱਠਾ ਬਹਾਤਾ ਜੀ, ਜਮਾਂ ਪੱਠਾ ਬਹਾਤਾ ਜੀ, ਜ਼ੀਰੋ ਕਰਤਾ।
ਇਹ ਮਾੜੀ ਮੋਟੀ ਸਰਕਾਰਾਂ ਨੂੰ ਇਹ ਗੌਰ ਕਰਨੀ ਚਾਹੀਦੀ ਹੈ।
ਬਿਲਕੁਲ ਕਰਨੀ ਚਾਹੀਦੀ ਹੈ ਜੀ। ਆਪਾਂ ਤਾਂ ਮਾਨ ਸਾਹਿਬ ਨੂੰ ਕਹਿੰਦੇ ਵੀ ਮਾਨ ਸਾਹਿਬ ਕਰੋ ਕੋਈ ਹਿੱਲਾ ਇਹਦਾ।
ਠੀਕ ਆ ਬਾਈ।
ਬਈ ਅੱਜ ਬਾਈ ਨਾਲ ਆਪਾਂ ਪ੍ਰਵਾਸੀ ਬਾਰੇ ਬਾਰੇ ਗੱਲ ਕੀਤੀ ਸੀ ਤੇ ਬਾਈ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਤੇ ਆਪਾਂ ਨੂੰ ਸਮਝਾਇਆ। ਤੇ ਆਪਾਂ ਕੱਲ੍ਹ ਇੱਕ ਨਵੇਂ ਵਿਸ਼ੇ ਤੇ ਬਾਈ ਨਾਲ ਗੱਲ ਕਰਾਂਗੇ ਤੇ ਬਾਈ ਨਾਲ ਨੰਬਰ ਆਪਾਂ ਤੁਹਾਨੂੰ ਦੇਵਾਂਗੇ, ਜੇ ਬਾਈ ਨਾਲ ਕੋਈ ਵੀ ਗੱਲ ਕਰਨੀ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਸਕਦਾ। ਬਾਈ ਸਤਿ ਸ੍ਰੀ ਅਕਾਲ ਵੀਰੇ, ਧੰਨਵਾਦ, ਬਹੁਤ ਸੋਹਣਾ ਲੱਗਿਆ ਵੀ ਤੁਹਾਡੇ ਨਾਲ ਗੱਲ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।